ਲੇਖਣ ਮੁਕਾਬਲੇ ਨੂੰ ਲੈ ਕੇ ਮੈਨੂੰ ਪਹਿਲਾਂ ਤਾਂ ਪਤਾ ਨਹੀਂ ਸੀਗਾ ਵੀ ਕਿਵੇਂ ਇਹ ਸਾਰਾ ਕੁਝ ਹੁੰਦਾ ਹੈ। ਇਹ ਸਾਰਾ ਪ੍ਰੋਸੀਜਰ ਦੱਸਣ ਵਾਲੇ ਮੇਰੇ ਟੀਚਰਸ, ਜਿਹੜੇ ਕਿ Guru Tegh Bahadur Khalsa College of Women Dasuya ਦੇ ਨੇ, ਉਹਨਾਂ ਨੇ ਹੀ ਸਾਰਾ ਮੈਨੂੰ ਪ੍ਰੋਪਰ ਗਾਈਡ ਕੀਤਾ ਸੀਗਾ। ਇਹ ਵਿਸ਼ਾ ਸੀਗਾ ਜੀ ਇਮੋਸ਼ਨਲ ਇੰਟੈਗ੍ਰੇਸ਼ਨ ਆਫ ਕੰਟਰੀ। ਜਿਵੇਂ ਕਿ ਇੰਡੀਆ ਇੱਕ ਡਾਈਵਰਸ ਕੰਟਰੀ ਆ ਅਤੇ ਇਹਦੇ ਵਿੱਚ ਬਹੁਤ ਸਾਰੀਆਂ ਲੈਂਗੁਏਜ, ਰਿਲੀਜਨ, ਰੀਜ਼ਨ ਦੇ ਲੋਕ ਰਹਿੰਦੇ ਨੇ। ਇਹਨਾਂ ਸਭ ਦੇ ਬਾਵਜੂਦ ਅਸੀਂ ਇੱਕ ਯੂਨਿਟੀ ਦੇ ਵਜੋਂ ਪੂਰੇ ਸੰਸਾਰ ਦੇ ਵਿੱਚ ਪੇਸ਼ ਆਏ ਹਾਂ ਅਤੇ ਅੱਗੇ ਆਪਾਂ ਡਿਵੈਲਪਿੰਗ ਨੇਸ਼ਨ ਤੋਂ ਕਿੱਦਾਂ ਡਿਵੈਲਪ ਬਣ ਸਕਦੇ ਹਾਂ, ਇਹ ਸਾਰਾ ਕੁਛ ਜਿਹੜਾ ਆ ਇਸ ਦੇ ਬਾਰੇ ਹੀ ਜਿਹੜਾ ਐਸੇ ਸੀਗਾ। ਇਸ ਵਕਤ ਮੈਂ ਇੱਕ ਟੀਚਿੰਗ ਜੋਬ ਕਰ ਰਹੀ ਹਾਂ, ਇੱਕ ਸਿਕਿਉਰ ਜੋਬ ਜਿਹਦੇ ਨਾਲ ਮੈਂ ਆਪਣੇ ਸਮਾਜ ਦੀ ਸੇਵਾ ਕਰ ਸਕਾਂ।
ਧੀਆਂ ਵਾਸਤੇ ਜਿਹੜੀ ਇਹ ਮੇਰੀ ਗੁੱਡੀ ਨੇ ਕੀਤੀ, ਇਹ ਬਹੁਤ ਮਾਣ ਵਾਲੀ ਗੱਲ ਆ। ਮੈਂ ਚਾਹੁੰਦਾ ਵੀ ਲੋਕਾਂ ਨੂੰ ਵੀ ਇਹੀ ਕਹਿਣਾ ਚਾਹੁੰਦਾ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖਿਆ ਦਿੱਤੀ ਜਾਵੇ, ਖਾਸ ਕਰਕੇ ਧੀਆਂ ਨੂੰ, ਤਾਂ ਕਿ ਉਹ ਆਪਣੇ ਆਉਣ ਵਾਲੇ ਭਵਿੱਖ ਨੂੰ ਸੁਧਾਰ ਸਕਣ ਅਤੇ ਚੰਗੀ ਜੋਬ ਪ੍ਰਾਪਤ ਕਰ ਸਕਣ।
ਲੇਖਣ ਮੁਕਾਬਲੇ ਨੂੰ ਲੈ ਕੇ ਮੈਨੂੰ ਪਹਿਲਾਂ ਤਾਂ ਪਤਾ ਨਹੀਂ ਸੀਗਾ ਵੀ ਕਿਵੇਂ ਇਹ ਸਾਰਾ ਕੁਛ ਹੁੰਦਾ ਹੈ। ਇਹ ਸਾਰਾ ਪ੍ਰੋਸੀਜਰ ਦੱਸਣ ਵਾਲੇ ਮੇਰੇ ਟੀਚਰਸ, ਜਿਹੜੇ ਕਿ Guru Tegh Bahadur Khalsa College of Women Dasuya ਦੇ ਨੇ, ਉਹਨਾਂ ਨੇ ਹੀ ਸਾਰਾ ਮੈਨੂੰ ਪ੍ਰੋਪਰ ਗਾਈਡ ਕੀਤਾ ਸੀਗਾ। ਇਹ ਵਿਸ਼ਾ ਸੀਗਾ ਜੀ ਇਮੋਸ਼ਨਲ ਇੰਟੈਗ੍ਰੇਸ਼ਨ ਆਫ ਕੰਟਰੀ। ਜਿਵੇਂ ਕਿ ਇੰਡੀਆ ਇੱਕ ਡਾਈਵਰਸ ਕੰਟਰੀ ਆ ਅਤੇ ਇਹਦੇ ਵਿੱਚ ਬਹੁਤ ਸਾਰੀਆਂ ਲੈਂਗੁਏਜ, ਰਿਲੀਜਨ, ਰੀਜ਼ਨ ਦੇ ਲੋਕ ਰਹਿੰਦੇ ਨੇ। ਇਹਨਾਂ ਸਭ ਦੇ ਬਾਵਜੂਦ ਅਸੀਂ ਇੱਕ ਯੂਨਿਟੀ ਦੇ ਵਜੋਂ ਪੂਰੇ ਸੰਸਾਰ ਦੇ ਵਿੱਚ ਪੇਸ਼ ਆਏ ਹਾਂ ਅਤੇ ਅੱਗੇ ਆਪਾਂ ਡਿਵੈਲਪਿੰਗ ਨੇਸ਼ਨ ਤੋਂ ਕਿੱਦਾਂ ਡਿਵੈਲਪ ਬਣ ਸਕਦੇ ਹਾਂ, ਇਹ ਸਾਰਾ ਕੁਛ ਜਿਹੜਾ ਆ ਇਸ ਦੇ ਬਾਰੇ ਹੀ ਜਿਹੜਾ ਐਸੇ ਸੀਗਾ। ਇਸ ਵਕਤ ਮੈਂ ਇੱਕ ਟੀਚਿੰਗ ਜੋਬ ਕਰ ਰਹੀ ਹਾਂ, ਇੱਕ ਸਿਕਿਉਰ ਜੋਬ ਜਿਹਦੇ ਨਾਲ ਮੈਂ ਆਪਣੇ ਸਮਾਜ ਦੀ ਸੇਵਾ ਕਰ ਸਕਾਂ।
ਧੀਆਂ ਵਾਸਤੇ ਜਿਹੜੀ ਇਹ ਮੇਰੀ ਗੁੱਡੀ ਨੇ ਕੀਤੀ, ਇਹ ਬਹੁਤ ਮਾਣ ਵਾਲੀ ਗੱਲ ਆ। ਮੈਂ ਚਾਹੁੰਦਾ ਵੀ ਲੋਕਾਂ ਨੂੰ ਵੀ ਇਹੀ ਕਹਿਣਾ ਚਾਹੁੰਦਾ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖਿਆ ਦਿੱਤੀ ਜਾਵੇ, ਖਾਸ ਕਰਕੇ ਧੀਆਂ ਨੂੰ, ਤਾਂ ਕਿ ਉਹ ਆਪਣੇ ਆਉਣ ਵਾਲੇ ਭਵਿੱਖ ਨੂੰ ਸੁਧਾਰ ਸਕਣ ਅਤੇ ਚੰਗੀ ਜੋਬ ਪ੍ਰਾਪਤ ਕਰ ਸਕਣ।
ਲੇਖਣ ਮੁਕਾਬਲੇ ਨੂੰ ਲੈ ਕੇ ਮੈਨੂੰ ਪਹਿਲਾਂ ਤਾਂ ਪਤਾ ਨਹੀਂ ਸੀਗਾ ਵੀ ਕਿਵੇਂ ਇਹ ਸਾਰਾ ਕੁਛ ਹੁੰਦਾ ਹੈ। ਇਹ ਸਾਰਾ ਪ੍ਰੋਸੀਜਰ ਦੱਸਣ ਵਾਲੇ ਮੇਰੇ ਟੀਚਰਸ, ਜਿਹੜੇ ਕਿ Guru Tegh Bahadur Khalsa College of Women Dasuya ਦੇ ਨੇ, ਉਹਨਾਂ ਨੇ ਹੀ ਸਾਰਾ ਮੈਨੂੰ ਪ੍ਰੋਪਰ ਗਾਈਡ ਕੀਤਾ ਸੀਗਾ। ਇਹ ਵਿਸ਼ਾ ਸੀਗਾ ਜੀ ਇਮੋਸ਼ਨਲ ਇੰਟੈਗ੍ਰੇਸ਼ਨ ਆਫ ਕੰਟਰੀ। ਜਿਵੇਂ ਕਿ ਇੰਡੀਆ ਇੱਕ ਡਾਈਵਰਸ ਕੰਟਰੀ ਆ ਅਤੇ ਇਹਦੇ ਵਿੱਚ ਬਹੁਤ ਸਾਰੀਆਂ ਲੈਂਗੁਏਜ, ਰਿਲੀਜਨ, ਰੀਜ਼ਨ ਦੇ ਲੋਕ ਰਹਿੰਦੇ ਨੇ। ਇਹਨਾਂ ਸਭ ਦੇ ਬਾਵਜੂਦ ਅਸੀਂ ਇੱਕ ਯੂਨਿਟੀ ਦੇ ਵਜੋਂ ਪੂਰੇ ਸੰਸਾਰ ਦੇ ਵਿੱਚ ਪੇਸ਼ ਆਏ ਹਾਂ ਅਤੇ ਅੱਗੇ ਆਪਾਂ ਡਿਵੈਲਪਿੰਗ ਨੇਸ਼ਨ ਤੋਂ ਕਿੱਦਾਂ ਡਿਵੈਲਪ ਬਣ ਸਕਦੇ ਹਾਂ, ਇਹ ਸਾਰਾ ਕੁਛ ਜਿਹੜਾ ਆ ਇਸ ਦੇ ਬਾਰੇ ਹੀ ਜਿਹੜਾ ਐਸੇ ਸੀਗਾ। ਇਸ ਵਕਤ ਮੈਂ ਇੱਕ ਟੀਚਿੰਗ ਜੋਬ ਕਰ ਰਹੀ ਹਾਂ, ਇੱਕ ਸਿਕਿਉਰ ਜੋਬ ਜਿਹਦੇ ਨਾਲ ਮੈਂ ਆਪਣੇ ਸਮਾਜ ਦੀ ਸੇਵਾ ਕਰ ਸਕਾਂ।
ਧੀਆਂ ਵਾਸਤੇ ਜਿਹੜੀ ਇਹ ਮੇਰੀ ਗੁੱਡੀ ਨੇ ਕੀਤੀ, ਇਹ ਬਹੁਤ ਮਾਣ ਵਾਲੀ ਗੱਲ ਆ। ਮੈਂ ਚਾਹੁੰਦਾ ਵੀ ਲੋਕਾਂ ਨੂੰ ਵੀ ਇਹੀ ਕਹਿਣਾ ਚਾਹੁੰਦਾ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖਿਆ ਦਿੱਤੀ ਜਾਵੇ, ਖਾਸ ਕਰਕੇ ਧੀਆਂ ਨੂੰ, ਤਾਂ ਕਿ ਉਹ ਆਪਣੇ ਆਉਣ ਵਾਲੇ ਭਵਿੱਖ ਨੂੰ ਸੁਧਾਰ ਸਕਣ ਅਤੇ ਚੰਗੀ ਜੋਬ ਪ੍ਰਾਪਤ ਕਰ ਸਕਣ।